ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਿੱਖੀ ਜਾਂ ਤੇ ਕਿਸੇ ਸਾਜ਼ਿਸ਼ ਦਾ ਸ਼ਿਕਾਰ ਹੋ ਰਹੀ ਹੈ, ਜਾਂ ਕੋਈ ਐਸੀ ਏਜੰਸੀਆਂ ਉਹ ਸਿੱਖੀ ਨੂੰ ਬਰਬਾਦ ਕਰਨਾ ਚਾਹੁੰਦੀਆਂ। ਔਰ ਖਾਸ ਕਰ ਸਾਡੇ ਜਿਹੜੇ ਸਿੱਖ ਹੈਗੇ ਆ, ਵੈਸੇ ਤਾਂ ਬੜੇ ਕੱਟੜ ਬੰਦੇ ਆ, ਮਗਰ ਹਰ ਕਦਮ ਗਲਤ ਚੁੱਕਦੇ ਪਏ ਆ। ਬਹੁਤ ਸਾਰੀਆਂ ਐਸੀ ਚੀਜ਼ਾਂ ਦੇਖ ਕੇ ਦੁੱਖ ਹੁੰਦਾ ਹੈ ਕਿ ਗੁਰੂਆਂ ਨੂੰ ਪਤਾ ਨਹੀਂ ਕਿਸ ਕਿਸ ਪਾਸੇ ਜੋੜਦੇ ਪਏ ਆ। ਆ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਰਿਹਾ, ਇਹ ਸੁਣੋ।
ਇੱਕ ਤਰੀਕਾ ਆ ਵੀ ਜੇ ਕਿਸੇ ਕੌਮ ਦਾ ਇਤਿਹਾਸ ਵਿਗਾੜ ਦਿਓ, ਉਹਦੇ ਵਿੱਚ ਰਲਾ ਪਾ ਦਿਓ। ਹੁਣ ਵੀ ਸਾਡੇ ਇਤਿਹਾਸ ਵਿੱਚ ਬਹੁਤ ਕੁਝ ਲਿਖਿਆ ਗਿਆ ਜੀ, ਜਿਹੜੀਆਂ ਪੁਸਤਕਾਂ ਲੱਗਦੀਆਂ ਕਈ ਕੁਝ ਸਤਿਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਸਬੰਧ ਵਿੱਚ, ਕਲਗੀਧਰ ਪਿਤਾ ਜੀ ਦੇ ਸਬੰਧ ਵਿੱਚ। ਅਸੀਂ ਵਿਸਰੇ ਆ, ਸਾਨੂੰ ਕਈਆਂ ਨੂੰ ਪਤਾ ਹੀ ਨਹੀਂ ਵੀ ਸਕੂਲਾਂ 'ਚ ਕੀ ਪੜ੍ਹਾ ਹੁੰਦਾ ਜੀ, ਬੱਚਿਆਂ ਨੂੰ ਕਿਹੜੀ ਸੰਸਕਾਰ ਦਿੱਤੇ ਜਾ ਰਹੇ। ਉਹਨਾਂ ਨੇ ਕਿਹਾ ਵੀ ਇਤਿਹਾਸ ਜਿਹੜਾ ਇਹਨਾਂ ਦਾ ਸਿੱਖ ਕੌਮ ਦਾ ਇਤਿਹਾਸ, ਉਹਦੇ ਵਿੱਚ ਰਲਾ ਪਾਓ, ਇਦਾਂ ਦੀਆਂ ਗੱਲਾਂ ਲਿਖ ਦਿਓ, ਗੁਰੂ ਸਾਹਿਬ ਨਾਲ ਸੰਬੰਧਿਤ ਜੋੜ ਕੇ ਲਿਖ ਦਿਓ, ਤਾਂ ਇਹ ਆਪੇ ਕਰਨ ਲੱਗ ਪੈਣ। ਜੇ ਗੁਰੂ ਸਾਹਿਬ ਇਦਾਂ ਕਰਦੇ ਸੀ, ਅਸੀਂ ਕਿਉਂ ਨਾ ਕਰੀਏ ਜੀ। ਇੱਥੋਂ ਤੱਕ ਲਿਖ ਦਿੱਤਾ ਇਤਿਹਾਸ ਵਿੱਚ ਤੇ ਕਲਗੀਧਰ ਪਿਤਾ ਜੀ ਅਫੀਮ ਖਾਂਦੇ ਸੀ। ਇੱਕ ਇਤਿਹਾਸ ਵਿੱਚ ਪ੍ਰਸੰਗ ਆਉਂਦਾ ਸਾਧ ਸੰਗਤ ਜੀ, ਤਾਂ ਗੁਰੂ ਸਾਹਿਬ ਨਦੌਣ ਦਾ ਜੰਗ ਕਰਕੇ ਮੁੜੇ, ਨਦੌਣ ਦੇ ਰਾਜੇ ਵਾਲੇ ਦੀ ਮਦਦ ਕਰਨ ਵਾਸਤੇ ਗਏ ਸੀ, ਪਰ ਉਹ ਦੂਏ ਪਾਸੇ ਚੱਲ ਰਿਹਾ। ਗੁਰੂ ਸਾਹਿਬ ਜੀ ਕਹਿੰਦੇ, ਚਲੋ ਬੇਮੁਖ ਹੋ ਗਏ, ਆਪਾਂ ਵਾਪਸ ਆ ਜਾਈਏ। ਉਧਰ ਰਾਜਾ ਸੀ ਮੰਡੀ ਵਾਲਾ, ਸਕੇਤ ਮੰਡੀ ਵਾਲਾ ਰਾਜਾ, ਉਹਨੂੰ ਪਤਾ ਲੱਗਾ ਗੁਰੂ ਸਾਹਿਬ ਜੀ ਇੱਧਰ ਆਏ ਨੇ। ਉਹਨੇ ਬੇਨਤੀ ਕੀਤੀ, ਪਾਤਸ਼ਾਹ, ਤੀਸਰੇ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਤੋਂ ਇਹ ਗੁਰੂ ਘਰ ਦੇ ਸੇਵਕ ਸੀ ਸਕੇਤ ਮੰਡੀ ਵਾਲੇ ਜਿਹੜੇ ਰਾਜੇ ਸੀ। ਪਾਤਸ਼ਾਹ ਮੇਰੇ, ਇਹ ਰਿਆਸਤ ਤੁਹਾਡੀ ਆ, ਮੈਂ ਸੇਵਾਦਾਰ ਆ, ਚਰਨ ਪਾ ਕੇ ਜਾਓ। ਤੇ ਗੁਰੂ ਸਾਹਿਬ ਨੇ ਉਧਰ ਨੂੰ ਮੁਹਾਰਾਂ ਮੋੜ ਲਈਆਂ ਫੌਜ ਸਮੇਤ, ਤੇ ਜਿਹੜਾ ਦਰਿਆ ਸੀ ਉਹਦੇ ਕੰਢੇ ਤੇ, ਸਤਲੁਜ ਦਰਿਆ ਦੇ ਕੰਢੇ ਤੇ ਗੁਰੂ ਸਾਹਿਬ ਜੀ ਬਿਰਾਜਮਾਨ ਆ, ਇਤਿਹਾਸ ਵਿੱਚ ਲਿਖਿਆ ਹੈ, ਬਿਰਾਜਮਾਨ ਆ। ਤੇ ਭਾਈ ਦਇਆ ਸਿੰਘ ਜੀ, ਗੁਰੂ ਸਾਹਿਬ ਜੀ ਦੇ ਹਜ਼ੂਰੀ ਸਿੰਘ ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਜਿਨ੍ਹਾਂ ਨੂੰ ਪਤਾ ਹੁੰਦਾ ਸੀ ਤੇ ਗੁਰੂ ਸਾਹਿਬ ਜੀ ਨੇ ਕੀ ਛਕਣਾ ਤੇ ਅੱਜ ਕਿਹੜੀ ਕਿਹੜੀ ਗੁਰੂ ਸਾਹਿਬ ਜੀ ਚੀਜ਼ ਲਾਈਕ ਕਰਦੇ ਆ ਜਦੋਂ ਪ੍ਰਸ਼ਾਦਾ ਛਕਦੇ ਆ ਜੀ, ਉਹ ਸਭ ਵਸਤੂਆਂ ਨਾਲ ਰੱਖਦੇ ਸੀ। ਕਹਿੰਦੇ ਇਤਿਹਾਸ ਵਿੱਚ ਲਿਖ ਦਿੱਤਾ ਤੇ ਗੁਰੂ ਸਾਹਿਬ ਜੀ ਏਦਾਂ ਦਰਿਆ ਦੇ ਕੰਢੇ ਤੇ ਬੈਠੇ ਚੋਜ ਕਰ ਰਹੇ, ਤਾਂ ਕਹਿੰਦੇ, ਭਾਈ ਦਇਆ ਸਿੰਘ ਜੀ, ਟਾਈਮ ਹੋ ਗਿਆ, ਛਤਰ ਧਾਰਾ ਹੈ ਜੀ, ਅਫੀਮ ਨੂੰ ਛਤਰ ਧਾਰਾ ਕਹਿੰਦੇ।
ਉਹਨਾਂ ਨੇ ਕਹਿੰਦੇ ਕਮਰ ਕੱਸੇ ਚੋਂ ਡੱਬੀ ਕੱਢੀ ਤਾਂ ਦੇਖਿਆ ਡੱਬੀ ਤਾਂ ਖਾਲੀ ਆ ਜੀ। ਕਹਿੰਦੇ, ਪਾਤਸ਼ਾਹ, ਉਹ ਤਾਂ ਸਮਾਪਤ ਹੋ ਗਿਆ ਜੀ। ਕਹਿੰਦੇ, ਚੰਗਾ, ਨੇੜੇ ਫੇਰ ਅੱਕ ਹੈਗਾ, ਉਹਦਾ ਬੂਟਾ ਤੋੜ ਕੇ ਲਿਆਓ, ਉਹੀ ਦੁੱਧ ਚੋ ਕੇ ਆਪਣਾ ਨਸ਼ਾ ਪੂਰਾ ਕਰ ਲੈਂਦੇ। ਜਦੋਂ ਸਿੱਖ ਪੜ੍ਹਨਗੇ ਇਤਿਹਾਸ, ਆਪੇ ਨਸ਼ਈ ਹੋ ਜਾਣਗੇ। ਜਿਹੜੇ ਨਸ਼ਈ ਹੋ ਜਾਣ, ਨਸ਼ਈ ਬੰਦੇ ਦੀ ਜ਼ਮੀਰ ਜਿਹੜੀ ਖਤਮ ਹੋ ਜਾਂਦੀ। ਜੇ ਨਸ਼ਾ ਪੂਰਾ ਕਰਨ ਲਈ ਉਹ ਘਰ ਦੇ ਗਹਿਣੇ ਵੀ ਵੇਚ ਦਿੰਦਾ, ਭਾਂਡੇ ਵੀ ਵੇਚ ਦਿੰਦਾ, ਕੱਪੜੇ ਵੀ ਵੇਚ ਦਿੰਦਾ ਜੀ, ਆਪਣੀ ਜ਼ਮੀਰ ਵੀ ਵੇਚ ਦਿੰਦਾ ਜੀ। ਵੀ ਨਸ਼ਾ ਚਾਹੀਦਾ, ਹੋਰ ਜੋ ਮਰਜ਼ੀ ਮੈਨੂੰ ਵੇਚਣਾ ਪੈ ਜਾਏ, ਵੇਚ ਦਿਓ।
ਇਹ ਟਕਸਾਲ ਵਾਲੇ ਹੈਗੇ ਆ, ਕਹਿੰਦੇ ਆ ਕਿ ਸ਼ਤਰ ਧਾਰਾ ਅਫੀਮ ਨੂੰ ਕਹਿੰਦੇ ਸੀ ਉਦੋਂ। ਗੁਰੂ ਸਾਹਿਬ ਇੰਨਾ ਜ਼ਿਆਦਾ ਨਸ਼ਾ ਕਰਦੇ ਸੀ ਕਿ ਉਹਨਾਂ ਦੇ ਟਾਈਮ ਹੁੰਦਾ ਸੀ ਤੇ ਸ਼ਤਰ ਧਾਰਾ ਨਾ ਹੋਣ ਕਰਕੇ ਤੇ ਅੱਕ ਦੇ ਦੁੱਧ ਨਾਲ ਆਪਣਾ ਨਸ਼ਾ ਪੂਰਾ ਕਰਦੇ ਸੀ। ਆ ਦੂਸਰਾ ਦੇਖੋ।
ਜਿਸ ਵੇਲੇ ਦੁਨੀ ਚੰਦ ਮਸੰਦ ਭੱਜ ਗਿਆ ਸੀ, ਉਸ ਵੇਲੇ ਸਤਿਗੁਰਾਂ ਨੇ ਫਿਰ ਕਿਹਾ ਬਈ ਹੁਣ ਗੁਰੂ ਕਾ ਬੱਬਰ ਸ਼ੇਰ ਲੜੇਗਾ। ਭਾਈ ਦਇਆ ਸਿੰਘ ਕਹਿੰਦੇ, ਮਹਾਰਾਜ, ਨਾਮ ਲੈ ਦਿਓ ਬੱਬਰ ਸ਼ੇਰ ਦਾ। ਕਹਿੰਦੇ, ਬਚਿੱਤਰ ਸਿੰਘ ਰਾਠੌਰ। ਸਿੰਘਾਂ ਨੂੰ ਹੁਕਮ ਕੀਤਾ ਗਿਆ ਵੀ ਸ਼ਹੀਦੀ ਦੇਗ ਦਾ ਰਗੜਾ ਲਾਓ। ਉਸ ਤੋਂ ਬਾਅਦ ਸਤਿਗੁਰਾਂ ਨੇ ਆਪਣੇ ਕਮਰ ਕੱਸੇ ਦੀ ਜਿਹੜੀ ਛਤਰ ਧਾਰਾ ਸੀ, ਹਾਂਜੀ, ਉਹ ਛਤਰ ਧਾਰਾ ਉਹਦੇ ਹੱਥ ਤੇ ਮਹਾਰਾਜ ਨੇ ਪਾਈ ਤੇ ਉਹ ਸਾਰੀ ਛਕ ਕੇ ਤੇ ਸੂਰਮਾ ਜਿਹੜਾ ਨਾ ਸ਼ੇਰ ਵਾਂਗੂ ਗੱਜਦਾ ਤੇ ਆਖਦਾ, ਰਾਠੌਰ ਸਿੰਘ, ਹਾਥੀ ਕਿਹੜੀ ਚੀਜ਼, ਐਰਾਵਤ ਨੂੰ ਭਜਾ ਦਿਆਂ।
ਇਸ ਬੰਦੇ ਨੇ ਵੀ ਇਹਨਾਂ ਦੀ ਗੱਲ ਤੇ ਮੋਹਰ ਲਗਾਈ ਆ। ਹੁਣ ਆਹ ਇੱਕ ਹੋਰ ਹੈਗਾ ਖੂਟੀ ਵਾਲਾ, ਇਹ ਕੀ ਕਹਿੰਦਾ ਸੁਣੋ।
ਫੀਮ ਤੇ ਭੰਗ ਇਹ ਕੁਦਰਤੀ ਨਸ਼ੇ ਨੇ ਤੇ ਗੁਰੂ ਘਰ ਚ ਪ੍ਰਵਾਨ ਨੇ, ਰਗੜਾ ਲੱਗਦਾ ਹੈ। ਮਹਾਰਾਜ ਦਾ ਬਚਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਪਿਓਰ ਸੂਫੀਆਂ ਤੇ ਸੂਮਾਂ ਨੂੰ ਮੈਂ ਪੰਥ ਚ ਨਹੀਂ ਰੱਖਣਾ। ਚੈਲੰਜ ਕਰੋ, ਡਿਬੇਟ ਕਰੋ, ਗੁਰੂ ਗੋਬਿੰਦ ਸਿੰਘ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਫੀਮ ਨੂੰ ਛਤਰ ਧਾਰਾ ਕਹਿੰਦੇ ਨੇ। ਕਿਉਂ?
ਇਹ ਕਹਿੰਦਾ ਗੁਰੂ ਘਰ ਦੇ ਵਿੱਚ ਕੁਦਰਤੀ ਨਸ਼ੇ ਹੈਗੇ, ਪ੍ਰਵਾਨ ਹੈਗੇ ਆ। ਤੇ ਗੁਰੂ ਸਾਹਿਬ ਕਹਿੰਦੇ ਮੈਂ ਸੂਫੀਆਂ ਨੂੰ ਸਿੱਖ ਪੰਥ 'ਚ ਨਹੀਂ ਰੱਖਣਾ। ਤੇ ਇਹਦਾ ਮਤਲਬ ਮੈਨੂੰ ਸਿੱਖ ਪੰਥ ਰਹਿਣ ਦਾ ਕੋਈ ਹੱਕ ਨਹੀਂ, ਮੈਂ ਸੂਫੀ ਹਾਂ। ਸਾਧ ਸੰਗਤ ਜੀ, ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਹੈ।
ਹਨੂਮਾਨ ਨਾਟਕ ਬਾਰੇ ਮਹਾਂਪੁਰਸ਼ਾਂ ਨੇ ਆਪ ਜੀ ਨੂੰ ਦੱਸਿਆ, ਉਹ ਕਲਗੀਧਰ ਪਾਤਸ਼ਾਹ ਆਪਣੇ ਕਮਰ ਕੱਸੇ ਵਿੱਚ ਸਜਾ ਕੇ ਰੱਖਦੇ ਸੀ।
ਹੁਣ ਸਾਧ ਸੰਗਤ, ਤੁਸੀਂ ਫੈਸਲਾ ਕਰੋ ਕਿ ਕੋਈ ਵੀ ਹੁੰਦੀ ਗੱਲ ਤੇ ਗੁਰੂ ਸਾਹਿਬ ਦੇ ਪਰਚਾ ਫਾੜ ਦਿੰਦੇ ਆ। 100 ਸਾਖੀ ਕਹਿੰਦੇ ਜੀ ਗੁਰੂ ਸਾਹਿਬ ਨੇ ਲਿਖ ਦਿੱਤੀ। ਯੂਟਿਊਬ ਤੇ ਇੱਕ ਵੀਡੀਓ ਦੇਖਿਆ, ਉਹ ਕਹਿੰਦਾ ਜੀ ਅਸਲੀ ਸਾਖੀ ਸਾਡੇ ਕੋਲ ਹੈਗੀ ਆ ਤੇ ਬਾਕੀ ਨਕਲੀ ਹੈਗੀ ਆ। ਕਿੰਨੀਆਂ ਹੈਗੀਆਂ? ਸਾਧ ਸੰਗਤ ਜੀ, ਜਰਾ ਜਾਗੋ। ਆਹ ਇੱਕ ਹੋਰ ਵੀਡੀਓ ਦੇਖੋ।
ਹਨੂਮਾਨ ਨਾਟਕ ਬਾਰੇ ਮਹਾਂਪੁਰਸ਼ਾਂ ਨੇ ਆਪ ਜੀ ਨੂੰ ਦੱਸਿਆ, ਉਹ ਕਲਗੀਧਰ ਪਾਤਸ਼ਾਹ ਆਪਣੇ ਕਮਰ ਕੱਸੇ ਵਿੱਚ ਸਜਾ ਕੇ ਰੱਖਦੇ ਸੀ।
ਇਸ ਬੰਦੇ ਦੇ ਮੁਤਾਬਿਕ ਗੁਰੂ ਸਾਹਿਬ ਹਨੂਮਾਨ ਜੀ ਦੇ ਪੁਜਾਰੀ ਸੀਗੇ। ਉਹ ਹਮੇਸ਼ਾ ਆਪਣੇ ਕਮਰ ਕਸੇ ਦੇ ਵਿੱਚ ਇੱਕ ਡੱਬੀ ਰੱਖਦੇ ਸੀ ਅਫੀਮ ਦੀ, ਸ਼ਸਤਰ ਧਾਰਾ ਦੀ, ਤੇ ਦੂਜਾ ਹਨੂਮਾਨ ਜੀ ਦੀ ਮੂਰਤੀ ਰੱਖਦੇ ਸੀ। ਕਿੱਥੋਂ ਤੱਕ ਸੱਚ ਹੈਗਾ? ਇਹ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਵਾ। ਸੱਚਾ ਗ੍ਰੰਥ ਆ ਇੱਕੋ ਇਹਨਾਂ ਦਾ, ਜਿਹਦੀ ਜਗ੍ਹਾ ਜਗ੍ਹਾ ਵਿਆਖਿਆ ਹੋ ਰਹੀ ਹੈ, ਸੂਰਜ ਪ੍ਰਕਾਸ਼। ਬੰਤਾ ਸਿੰਘ ਤੇ ਇਹ ਵੀ ਕਹਿੰਦਾ ਹੁੰਦਾ, ਮਹਾਨ ਕਵੀ ਸੰਤੋਖ ਸਿੰਘ ਨੇ ਇਹ ਕਹਿਤਾ। ਉਹ 'ਚ ਹੋਰ ਵੀ ਬਹੁਤ ਬਹੁਤ ਚੀਜ਼ਾਂ ਲਿਖੀਆਂ ਹੋਈਆਂ। ਆ ਜਿਹੜਾ ਸੂਰਜ ਹੈ ਨਾ, ਇਹਦੇ ਵਾਸਤੇ ਲਿਖਿਆ ਕਿ ਸੂਰਜ ਦੀ ਮਾਂ ਨੇ ਆਂਡਾ ਦਿੱਤਾ। ਇਹ ਸੂਰਜ ਪ੍ਰਕਾਸ਼ ਲਿਖਿਆ ਆ। ਸੂਰਜ ਪ੍ਰਕਾਸ਼ ਵਿੱਚ ਕੜਾਹ ਪ੍ਰਸ਼ਾਦ ਵਾਸਤੇ ਲਿਖਿਆ ਵਾ, ਸ਼ਾਇਦ ਤੁਸੀਂ ਪੜ੍ਹਿਆ ਹੀ ਹੋਣਾ। ਜਿਹਨੇ ਸੂਰਜ ਪ੍ਰਕਾਸ਼ ਪੜ੍ਹਿਆ ਵਾ ਨਾ, ਉਹਨੂੰ ਪਤਾ ਹੋਏਗਾ। ਖਾਲਸੇ ਦਾ ਕੜਾਹ ਪ੍ਰਸ਼ਾਦ ਲਈ ਖੰਡ ਵਿਸ਼ਨੂੰ ਨੇ ਦਿੱਤੀ, ਆਟਾ ਸ਼ਿਵ ਜੀ ਨੇ ਦਿੱਤਾ, ਘਿਓ ਬ੍ਰਹਮਾ ਨੇ ਦਿੱਤਾ, ਅੰਮ੍ਰਿਤ ਲਈ ਕਿਰਪਾਨ ਦੁਰਗਾ ਜੀ ਨੇ ਦਿੱਤੀ ਔਰ ਕਛਹਿਰਾ ਹਨੂਮਾਨ ਜੀ ਨੇ ਦਿੱਤਾ। ਇਹ ਆਪਣੇ ਕੋਲੋਂ ਨਹੀਂ ਕਹਿ ਰਿਹਾ, ਇਹ ਸੂਰਜ ਪ੍ਰਕਾਸ਼ ਲਿਖਿਆ, ਪੜ੍ਹ ਲਓ। ਔਰ ਅੱਜ ਜ਼ਿਆਦਾਤਰ ਗੁਰਦੁਆਰਿਆਂ ਦੇ ਵਿੱਚ ਸੂਰਜ ਪ੍ਰਕਾਸ਼ ਦੀ ਹੀ ਕਥਾ ਕਰਦੇ ਸਾਰੇ ਬੂਬਨੇ, ਖਾਸ ਕਰ ਬੰਤਾ ਸਿੰਘ ਤੇ ਕਰਦਾ ਹੀ ਹੈ ਨਾ। ਮਾਈ ਭਾਗ ਕੌਰ ਵਾਸਤੇ ਲਿਖਿਆ ਹੈ ਕਿ ਉਹ ਦਿਗੰਬਰ ਹੁੰਦੀ ਸੀ, ਦਿਗੰਬਰ ਨੰਗੀ ਰਹਿੰਦੀ ਸੀ, ਦਸਵੇਂ ਪਾਤਸ਼ਾਹ ਦੇ ਨਾਲ ਨੰਗੀ ਰਹਿੰਦੀ ਸੀ। ਇਹ ਮੈਂ ਨਹੀਂ ਕਹਿੰਦਾ, ਸੂਰਜ ਪ੍ਰਕਾਸ਼ ਲਿਖਿਆ ਆ। ਸੂਰਜ ਪ੍ਰਕਾਸ਼ ਦੇ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਹੋਈਆਂ ਵਾ ਕਿ ਦੱਸਣ ਲੱਗਿਆਂ ਨੂੰ ਕਈ ਵਾਰ ਸ਼ਰਮ ਆਉਂਦੀ ਆ। 1825 ਤੋਂ ਪਹਿਲਾਂ ਸੋਚੇ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਇਹਦਾ ਮਤਲਬ ਗੁਰੂ ਸਾਹਿਬ ਦੇ ਟਾਈਮ ਹੀ ਹੁੰਦਾ ਸੀ ਕਿ ਸੋਚਣ ਤੇ ਹੁੰਦਾ ਸੀ ਕਿ ਜਿੰਨੀ ਵਾਰੀ ਮਰਜ਼ੀ ਸੋਚ ਲਓ, ਤੁਹਾਡਾ ਕੁਝ ਨਹੀਂ ਹੋਣਾ। ਮੈਂ ਸੋਚ ਲਿਆ, ਮੈਂ ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਣਾ, ਸੋਚਿਆ ਵਾ, ਕੀਤਾ ਨਹੀਂ। ਔਰ ਇਹ ਪਿੰਦਰਪਾਲ ਵੀ ਦੇਖੋ, ਮੱਖੀ ਤੇ ਮੱਖੀ ਮਾਰੀ ਜਾ ਰਹੇ ਆ, ਸਾਰੇ ਹੀ ਇਹੀ ਕਰ ਰਹੇ ਆ। ਸੋਚ, ਜਿਹਨੂੰ ਨਹਾ ਲਓ, ਲੱਖ ਵਾਰੀ ਕੋਈ ਨਹਾ ਸਕਦਾ ਹੈ? ਸੋਚ ਤੇ ਅਸੀਂ ਲੱਖ ਨਹੀਂ, 2 ਲੱਖ ਵਾਰੀ ਵੀ ਸੋਚ ਸਕਦੇ ਹਾਂ। ਵੈਸੇ ਵੀ ਸਾਡੇ ਹਰ ਘੰਟੇ ਵਿਚਾਰ 90,000 ਦੇ ਕਰੀਬ ਵਿਚਾਰ ਆਉਂਦੇ ਆ ਹਰ ਘੰਟੇ।
ਦਾ ਜ਼ਿਕਰ ਭਾਈ ਸੰਤੋਖ ਸਿੰਘ ਜੀ ਨੇ ਕੀਤਾ ਹੈ ਸੂਰਜ ਪ੍ਰਕਾਸ਼ ਦੇ ਵਿੱਚ। ਵੈਸੇ ਅੰਮ੍ਰਿਤ ਵੇਲਾ 12 ਵਜੇ ਤੋਂ ਹੀ ਸ਼ੁਰੂ ਹੋ ਜਾਂਦਾ ਹੈ।
ਜਿਸ ਬੰਦੇ ਨੂੰ ਇੰਨਾ ਵੀ ਗਿਆਨ ਨਹੀਂ ਹੈ ਤੇ ਉਹਦੀ ਅਸੀਂ ਜਿਹੜਾ ਗ੍ਰੰਥ ਹੈਗਾ, ਉਹਦੀ ਅਸੀਂ ਵਿਆਖਿਆ ਗੁਰਦੁਆਰਿਆਂ 'ਚ ਕਰ ਰਹੇ ਹਾਂ।
ਫਿਰ ਇੱਕ ਗੱਲ ਹੋਰ, ਪਿੱਛੇ ਜਿਹੇ ਇੱਕ ਜਗ੍ਹਾ ਮੈਂ ਗਿਆ ਸੀਗਾ, ਉੱਥੇ ਭਾਈ ਜੀ ਨੂੰ ਮੈਂ ਫੜ ਲਿਆ। ਮੈਂ, "ਭਾਈ ਜੀ, ਮੈਨੂੰ ਇੱਕ ਛੋਟੀ ਜਿਹੀ ਗਿਆਨ ਦਿਓ।" ਕਹਿੰਦੇ, "ਦੱਸੋ।" ਮੈਂ ਕਿਹਾ, "ਜਿਹੜਾ ਤੁਸੀਂ ਦੋਹਰਾ ਪੜ੍ਹਿਆ ਹੈ ਨਾ, ਇਹ ਮੈਂ ਕਿਸੇ ਗੁਰਦੁਆਰੇ ਤੇ ਦੇਖਿਆ ਨਹੀਂ, ਤੁਸੀਂ ਦੱਸੋ ਇਹ ਕਿਹਨੇ ਲਿਖਿਆ?" ਕਹਿੰਦਾ, "ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।" ਇਹ ਵਾਲਾ ਸ਼ਬਦ ਕਹਿੰਦੇ ਗੁਰੂ ਗੋਬਿੰਦ ਸਿੰਘ ਨੇ ਲਿਖਿਆ। ਸਿੱਖੀ ਰਹਿ ਕਿੱਥੇ ਗਈ ਆ? ਇਹ ਜਦੋਂ 100 ਸਾਲ ਹੋਏ ਸੀ ਨਾ ਖਾਲਸੇ ਪੰਥ ਨੂੰ, 1799 ਦੇ ਵਿੱਚ ਇਹ ਗਿਆਨੀ ਗਿਆਨ ਸਿੰਘ ਨੇ ਲਿਖਿਆ ਸੀ। ਉਹਦਾ ਆਪਣਾ ਪੰਥ ਪ੍ਰਤੀਕ ਹੈ, ਕਿੱਦਾਂ ਕਰਕੇ ਕੋਈ ਗ੍ਰੰਥ ਹੈਗਾ, ਉਹਦੇ 'ਚ ਲਿਖਿਆ ਹੋਇਆ ਵਾ। ਇਹ ਗੁਰੂ ਸਾਹਿਬ ਨੇ ਕਿਤੇ ਲਿਖਿਆ ਹੀ ਨਹੀਂ। ਹੁਣ ਅਰਦਾਸ ਕਰਦੇ ਆ, ਉਹਦੇ ਕਹਿੰਦੇ ਆ, "ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ।" ਇਹ ਕਿੱਥੇ ਲਿਖਿਆ ਹੋਇਆ? ਮਤਲਬ ਕੁਛ ਨਾ ਕੁਛ ਕਰਕੇ ਸਾਨੂੰ ਗੁੰਮਰਾਹ ਕਰਨਾ ਹੈ। ਤੁਸੀਂ ਦੇਖੋ, ਅੱਜ ਕੱਚੀ ਬਾਣੀ ਦਾ ਹਰ ਜਗ੍ਹਾ ਪ੍ਰਸਾਰ ਕੀਤਾ ਜਾ ਰਿਹਾ ਹੈ। ਇੱਕ ਬਹੁਤ ਵੱਡਾ ਸਿੱਖ ਪੰਜ ਗਪੋੜਾ ਹੈਗਾ, ਮਾਤਾ ਕੌਲਾਂ ਜੀ ਵਾਲੇ, ਉਹ ਕਹਿੰਦੇ,
ਮੇਰੇ ਧੰਨ ਗੁਰੂ ਰਾਮਦਾਸ, ਰੱਖੀਂ ਗਰੀਬ ਦੀ ਲਾਜ, ਨਾ ਕਰੀਂ ਕਿਸੇ ਦਾ ਮੁਥਾਜ।
ਮੇਰੇ ਧੰਨ ਗੁਰੂ ਰਾਮਦਾਸ, ਰੱਖੀਂ ਗਰੀਬ ਦੀ ਲਾਜ, ਨਾ ਕਰੀਂ ਕਿਸੇ ਦਾ ਮੁਥਾਜ।
ਮੇਰੇ ਧੰਨ ਗੁਰੂ ਰਾਮਦਾਸ।
ਅੱਜ ਹਿੰਦੂ ਧਰਮ ਵਾਂਗਰ ਸਾਡੇ ਵਿੱਚ ਵੀ ਅਲੱਗ-ਅਲੱਗ ਗੁਰੂਆਂ ਦੇ ਅਲੱਗ-ਅਲੱਗ ਗਾਣੇ ਬਣ ਗਏ ਆ, ਔਰ ਜਿੰਨੀ ਵੀ ਕੱਚੀ ਬਾਣੀ ਹੈ, ਇਹ ਉੱਥੇ ਪ੍ਰਵਾਨ ਨਹੀਂ। ਜਿਹੜੀ ਤੁਸੀਂ ਕੱਚੀ ਬਾਣੀ ਸੁਣਦੇ ਹੋ ਜਾਂ ਗਾਉਂਦੇ ਹੋ, ਇਹ ਤੁਹਾਡੀ ਜਿਹੜੇ ਚੰਗਾ ਕਰਮ ਹੈ ਨਾ, ਉਹ ਵੀ ਲੈ ਕੇ ਡੁੱਬ ਜਾਂਦੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਵੀ ਸਭ ਲਿਖਿਆ ਹੋਇਆ, ਪੜ੍ਹੋ। ਪਰ ਸਾਨੂੰ ਕਿਸੇ ਪਰਵਾਹ ਹੀ ਨਹੀਂ। ਅਸੀਂ ਦਸਵੀਂ ਪਾਤਸ਼ਾਹੀ ਨੂੰ ਕਰਾਰ ਦੇ ਦਿੱਤਾ ਕਿ ਇਹ ਤੋਂ ਵੱਡਾ ਕੋਈ ਨਸ਼ਾ ਕਰਨ ਵਾਲੇ ਹੈ ਹੀ ਨਹੀਂ। ਨਸ਼ਾ ਅਗਰ ਨਹੀਂ ਮਿਲਿਆ ਤੇ ਉਹਨਾਂ ਨੇ ਅੱਕ ਦਾ ਦੁੱਧ ਚੋ ਕੇ ਆਪਣਾ ਨਸ਼ਾ ਪੂਰਾ ਕੀਤਾ। ਇਹ ਕਿੱਥੋਂ ਤੱਕ ਸਹੀ ਆ?
ਉਹ ਕਹਿੰਦਾ ਗੁਰੂ ਘਰ ਦੇ ਵਿੱਚ ਭੰਗ ਔਰ ਅਫੀਮ ਪ੍ਰਵਾਨ ਹੈਗੀ ਆ। ਇੱਕ ਪਹਿਲਾਂ ਇੱਕ ਵੀਡੀਓ ਮੈਂ ਦੇਖਿਆ ਸੀ, ਉਹ ਕਹਿੰਦਾ ਜੀ ਦਸਵੀਂ ਪਾਤਸ਼ਾਹੀ 76 ਲੱਖ ਦਾ ਸ਼ਿੰਗਾਰ ਕਰਦੇ ਹੁੰਦੇ ਸੀਗੇ ਉਸ ਟਾਈਮ, ਔਰ ਕੱਪੜੇ ਪਾਉਣੇ ਨਾ ਨਿਹੰਗ ਸਿੰਘਾਂ ਵਾਲੇ, ਔਰ ਗੱਲਾਂ ਕਰਨੀਆਂ ਮੂਰਖਾਂ ਵਾਲੀਆਂ, ਗਧਿਆਂ ਵਾਲੀਆਂ। ਸ਼ਿੰਗਾਰ ਕੌਣ ਕਰਦਾ ਹੈ? ਆਦਮੀ ਸ਼ਿੰਗਾਰ ਨਹੀਂ ਕਰਦੇ, ਸ਼ਿੰਗਾਰ ਔਰਤਾਂ ਕਰਦੀਆਂ। ਇਹਨਾਂ ਨੂੰ ਇੰਨੇ ਤਾਂ ਸਮਝ ਹੈ ਨਹੀਂ, ਪਤਾ ਨਹੀਂ ਕਿੱਥੋਂ ਜਾਹਿਲ ਇਕੱਠੇ ਹੋ ਗਏ, ਅੱਜ ਸਾਡੀ ਸਿੱਖੀ ਨੂੰ ਬਰਬਾਦ ਕਰਨ 'ਚ ਲੱਗੇ ਹੋਏ ਆ। ਹਜੇ ਹੋਰ ਇੰਨੇ ਜਾਹਿਲ ਹੈਗੇ, ਉਹਨਾਂ ਦੀ ਹੋਰ ਤਾਂ ਮੈਂ ਅਗਲੇ ਵੀਡੀਓ ਦੱਸਾਂਗਾ।
ਜੇ ਬਾਬਾ ਦੀਪ ਸਿੰਘ ਜੀ ਨਾਲ ਹੈ ਨਾ, ਤਾਂ ਫੇਰ ਨਹੀਂ ਕਿਸੇ ਦੀ ਲੋੜ ਹੈਗੀ। ਐਵੇਂ ਹੋਰ ਕਿਸੇ ਤੋਂ ਉਮੀਦਾਂ ਨਾ ਲਾ ਕੇ ਰੱਖੋ। ਇਹ ਜ਼ਮਾਨਾ ਇੱਦਾਂ ਦਾ ਹੈਗਾ ਹੀ ਨਹੀਂ ਕਿ ਕਿਸੇ ਤੋਂ ਉਮੀਦ ਲਾ ਸਕੀਏ। ਜੇ ਵਿਸ਼ਵਾਸ ਬਾਬਾ ਜੀ ਤੇ ਕਰੋਗੇ ਤਦ ਹੀ ਬੇੜਾ ਪਾਰ ਲੰਘਣਾ, ਨਹੀਂ ਤਾਂ ਦੁਨੀਆ ਦੇ ਹੱਥਾਂ 'ਚ ਰਹਿ ਜਾਓਗੇ ਨਾ, ਤੇ ਤੁਹਾਡਾ ਬੇੜਾ ਕਦੋਂ ਡੁੱਬ ਜਾਣਾ ਪਤਾ ਨਹੀਂ ਲੱਗਣਾ। ਸੋ ਬਾਬਾ ਦੀਪ ਸਿੰਘ ਜੀ ਤੋਂ ਵੱਡਾ ਕੁਝ ਨਹੀਂ ਹੈਗਾ। ਕੋਈ ਫਰਕ ਨਹੀਂ ਪੈਂਦਾ, ਭਾਵੇਂ ਡਾਕਟਰ ਨੇ ਜਵਾਬ ਦੇ ਦਿੱਤਾ ਹੋਵੇ, ਭਾਵੇਂ ਦੁਨੀਆ ਨੇ ਜਵਾਬ ਦੇ ਦਿੱਤਾ ਹੋਵੇ, ਪਰ ਜਦੋਂ ਤੱਕ ਉਹਨਾਂ ਦਾ ਹੱਥ ਹੈ ਨਾ ਤੁਹਾਡੇ ਸਿਰ ਤੇ, ਤਾਂ ਤੁਹਾਡਾ ਵਾਲ ਵੀ ਕੋਈ ਵਿੰਗਾ ਨਹੀਂ ਕਰ ਸਕਦਾ ਇੱਥੇ। ਬਾਬਾ ਜੀ ਨੇ ਬਹੁਤ ਕੁਝ ਦੇਣਾ ਤੁਹਾਨੂੰ, ਪਰਵਾਹ ਨਾ ਕਰਿਆ ਕਰੋ।
ਵੈਸੇ ਵੀ ਇੱਕ ਨਵਾਂ ਸਾਡਾ ਗੁਰੂ ਹੋਰ ਆ ਗਏ, 12ਵੇਂ ਗੁਰੂ ਬਾਬਾ ਦੀਪ ਸਿੰਘ ਜੀ। ਚੁਪਹਿਰਾ ਚੁਪਹਿਰਾ ਕਰਦੇ ਕਰਦੇ ਨੇ ਕਿੰਨੇ ਕਰੋੜਾਂ ਦੀ ਆਪਣੀ ਜ਼ਮੀਨ ਜਾਇਦਾਦ ਬਣਾ ਲਈ ਆ। ਆਪਣੇ ਬੂਬਨਿਆਂ ਨੂੰ ਕਹੋ, ਜਿਹੜੇ ਸਟੇਜਾਂ ਤੇ ਆ ਕੇ ਘੰਟਾ ਘੰਟਾ ਬੋਲਦੇ ਆ, ਸਾਨੂੰ ਇੰਨੀ ਗੱਲ ਦੱਸ ਦਿਓ ਕਿ ਗੁਰੂ ਸਾਹਿਬ ਵਾਸਤੇ ਜਿਹੜੀ ਗੱਲ ਲਿਖੀ ਹੋਈ ਆ, ਇਹ ਸੱਚ ਹੈ? ਅਗਰ ਇਹ ਝੂਠ ਹੈ, ਜਿਸ ਗ੍ਰੰਥ 'ਚ ਗੱਲ ਹੋ ਰਹੀ ਹੈ, ਉਸ ਗ੍ਰੰਥ ਨੂੰ ਚੁਰਾਹੇ 'ਚ ਰੱਖ ਕੇ ਅੱਗ ਲਾ ਦਿਓ, ਜੋ ਸਾਡੇ ਗੁਰੂ ਦੇ ਉੱਤੇ ਲਾਂਛਨ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।